ਭਾਈ ਦੇਖਣ ਨੂੰ ਤਾਂ ਸੋਹਣੀ ਲੱਗਦੀ ਹੈ। ਹੈਂ?
ਮੈਂ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਜੀ, ਨਸਰਾਲੀ ਪਿੰਡ।
ਅੱਛਾ ਅੱਛਾ ਜੀ।
ਤੇ ਉਸ ਤੋਂ ਬਾਅਦ ਸਵੇਰੇ ਨਿਤਨੇਮ ਕਰਕੇ ਬਾਅਦ ਵਿੱਚ ਇੱਥੇ ਆ ਜਾਈਦਾ।
ਹਾਂਜੀ ਬਈ, ਤੁਰੇ ਜਾਂਦੇ ਜਾਂਦੇ ਸਾਨੂੰ ਲੱਗੀ ਸੀ ਹਲਕੀ ਹਲਕੀ ਭੁੱਖ ਤੇ ਸਾਨੂੰ ਇੱਥੇ ਦੇਖਿਆ ਇੱਕ ਬਾਈ, ਪੰਜਾਬੀ ਸੀ ਨਾ ਬੰਦਾ ਉਹ।
ਇਹ ਦੇਖਾਂਗੇ ਹੁਣ ਪੰਜਾਬੀ ਆ ਕਿ ਕਿਹੜਾ ਆ।
ਹਾਂ, ਇਹ ਨਹੀਂ ਪਤਾ, ਉੱਥੇ ਗੱਡੀ ਖੜੀ ਸੀ ਇੱਕ ਕੜੀ ਚੌਲ ਲਾ ਕੇ। ਤੇ ਬਾਕੀ ਹੁਣ ਦੇਖਦੇ ਆਂ, ਖਾ ਕੇ ਦੱਸਦੇ ਤੁਹਾਨੂੰ ਕੀ ਆਈਟਮ ਹੈ ਕੀ ਨਹੀਂ ਹੈਗੀ, ਕਿਉਂਕਿ ਇਸ ਰੋਡ ਤੇ ਵਾਹਵਾ ਹੀ ਇਹ ਚੀਜ਼ਾਂ ਮਿਲਦੀਆਂ ਖਾਣ ਪੀਣ ਵਾਲੀਆਂ।
ਇਹ ਕਹਿੰਦਾ ਪੰਜਾਬੀ ਲੱਗਦਾ ਬਈ।
ਤੇ ਆਹ ਆ ਆਈਟਮ, ਗੱਡੀ ਖੜੀ ਆ ਸਟੀਮ।
ਐਤਵਾਰ ਦੀ ਛੁੱਟੀ।
ਅੱਛਾ, ਐਤਵਾਰ ਛੁੱਟੀ ਕਰਦੇ ਆ, ਹੁਣ ਲਿਖਿਆ ਉਹਦੇ ਕੜੀ ਚੌਲ ਰਾਜਮਾ ਚਾਲ।
ਕੜੀ ਚਾਵਲ ਰਾਜਮਾ ਫੁੱਲ ਪਲੇਟ 50 ਰੁਪਏ ਦੀ। ਅੱਛਾ, ਕੜੀ ਚਾਵਲ, ਵੈਰੀ ਗੁੱਡ।
ਅੱਛਾ, ਚਲੋ ਕਰੀਏ ਚੈੱਕ ਫਿਰ ਅੱਜ ਬਾਈ ਕੋ।
ਪਹਿਲਾਂ ਹਾਫ ਲੈ ਲਈਏ,
ਹਾਫ ਹੀ ਕਰਾ ਲਓ ਬਾਈ, ਚੈੱਕ ਕਰ ਲਾਂਗੇ ਕੀ ਚੀਜ਼ ਕਹਿੰਦੀ ਆ।
ਪਹਿਲਾਂ ਹਾਫ
ਦੋ ਲਾ ਦਈਏ ਨਾ।
ਇੱਕ।
ਇੱਕ ਲਾ ਦਿਓ ਪਹਿਲਾਂ, ਚੈੱਕ ਕਰਾਂਗੇ ਨਾ। ਗੱਡੀ 'ਚ ਸੈਟਅਪ ਕੀਤਾ ਸਾਰਾ ਤੇ ਆ ਬਣਾਇਆ, ਬਹਿਣ ਲਈ ਬਣਾਇਆ ਵੀ ਜੁਗਾੜ ਜਿਹਾ ਸਹੀ ਆ। ਬਾਕੀ ਤੁਹਾਨੂੰ ਖਾ ਕੇ ਦੱਸਦੇ ਆ ਕੀ ਕਹਿੰਦੇ ਇਹ। ਭਾਈ ਦੇਖਣ ਨੂੰ ਤਾਂ ਸੋਹਣੀ ਲੱਗਦੀ ਆ। ਹੈਂ ਭਾਜੀ, ਕਿੰਨੇ ਦੀ ਪਲੇਟ ਹੈ ਇਹ?
30 ਰੁਪਏ ਦੀ।
30 ਰੁਪਏ ਦੀ ਪਲੇਟ ਹੈ ਜੀ। ਪੰਜਾਬ 'ਚ ਕਹਿੰਦੇ ਪਿਆਜ਼ ਹੀ ਬੜਾ ਮਹਿੰਗਾ ਹੋਇਆ ਤੇ ਇਹ
ਉਹ ਯਾਰ ਪੰਜਾਬੀਆਂ ਲਈ ਕੋਈ ਮਹਿੰਗਾ ਨਹੀਂ, ਪੰਜਾਬੀਆਂ ਲਈ ਕੋਈ ਚੀਜ਼ ਮਹਿੰਗੀ ਨਹੀਂ ਭਾਈ।
ਪਿਆਜ਼ ਹੀ ਭਰ ਭਰ ਕੇ ਪਾ ਰਹੇ ਆ। ਨਾ ਜੀ ਭਾਈ, 80 ਰੁਪਏ ਕਿਲੋ ਤੇ ਪਿਆਜ਼ ਹੋਇਆ ਪਿਆ ਸੀ।
ਭਾਈ ਮੈਂ ਦੱਸਦਾ ਨਾ, ਪੰਜਾਬੀਆਂ ਲਈ ਕੋਈ ਮਹਿੰਗੀ ਚੀਜ਼ ਨਹੀਂ ਭਾਈ। ਚਮਚ ਖੋਲ ਦਿਓ, ਚਮਚ ਖੋਲ ਦਿਓ ਬਾਈ ਜੀ।
ਭਾਈ ਖਾ ਕੇ ਚੈੱਕ ਕਰੋ ਕੀ ਕਹਿੰਦਾ ਪਹਿਲਾਂ ਮੈਂ।
ਓਏ ਹੋਏ ਹੋਏ, ਪੂਰਾ ਗਰਮ ਵਾਲਾ ਬਾਈ।
ਸਾਡਾ ਬਾਈ ਨੂੰ ਪੰਜਾਬੀ ਇਹ ਕੜੀ ਚੌਲ ਬਹੁਤ ਪਸੰਦ ਆ, ਜਦੋਂ ਵੀ ਜਾਂਦੇ ਮਿਲਦੇ ਨਹੀਂ, ਪਰ ਅੱਜ ਮਿਲ ਗਏ।
ਮੈਨੂੰ ਕੜੀ ਵੀ ਜ਼ਿਆਦਾ ਪਸੰਦ ਆ, ਚੌਲ ਘੱਟ, ਕੜੀ ਪਸੰਦ ਆ ਆਪਾਂ ਨੂੰ।
ਕੜੀ ਆ ਕਰੋ,
ਆਪਾਂ ਰਾਤੀ ਬਾਬੇ ਦੇ ਵੀ, ਲਾਈਟਾਂ ਵਾਲੇ ਬਾਬੇ ਦੇ ਜਦੋਂ ਬੈਠੇ, ਉੱਥੇ ਵੀ ਕੜੀ ਮੰਗੀ ਸੀ।
ਆਹੋ ਕਰੋ ਚੈੱਕ ਜਰਾ ਕੀ ਆਂਦਾ।
ਅੱਛਾ, ਅਨਾਰਦਾਨਾ ਵੀ ਪਾਉਣਾ, ਚਟਨੀ ਵਿੱਚ ਪਾਇਆ ਹੋਣਾ। ਬਈ ਘੈਂਟ ਆ ਬਈ। ਹੁਣ ਤੇਰੀ ਵਾਰੀ, ਚੈੱਕ ਕਰੋ।
ਮੈਂ ਚੱਕ ਦਿੰਦਾ। ਸਹੀ ਆ ਵੀ, ਘਰ ਵਰਗਾ ਟੇਸਟ ਆ।
ਹਾਂਜੀ, ਜਦ ਤੇ ਆਪਾਂ ਖਾਈਏ ਤੇ ਨਾਲ ਨਾਲ ਬਾਈ ਨਾਲ ਗੱਲ ਕਰ ਲੈਂਦੇ ਆ। ਭਾਈ, ਕਿਹੜੀ ਜਗ੍ਹਾ ਇਹ?
ਇਹ ਮੱਲੀਪੁਰ ਦੇ ਕੋਲ ਪੈਂਦਾ, ਦੋਰਾਹਾ ਲੰਘ ਕੇ ਜੀ, ਮੰਜੀ ਸਾਹਿਬ ਤੋਂ ਪਿੱਛੇ ਆ। ਮੰਜੀ ਸਾਹਿਬ।
ਤੁਹਾਡਾ ਕਿਹੜਾ ਪਿੰਡ ਭਾਈ?
ਸਾਡਾ ਪਿੰਡ ਹੈਗਾ ਜੀ ਨਸਰਾਲੀ ਹੈ ਜੀ।
ਨਸਰਾਲੀ ਪਿੰਡ ਹੀ ਆ। ਤੇ ਭਾਈ, ਇਹ ਤੁਹਾਡੇ ਕੀ ਦਿਮਾਗ 'ਚ ਆਇਆ ਇਹ ਚੀਜ਼ ਇੱਥੇ ਤੁਸੀਂ?
ਮੈਂ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਜੀ, ਨਸਰਾਲੀ ਪਿੰਡ।
ਅੱਛਾ ਅੱਛਾ ਜੀ।
ਤੇ ਉਸ ਤੋਂ ਬਾਅਦ ਸਵੇਰੇ ਨਿਤਨੇਮ ਕਰਕੇ ਬਾਅਦ ਵਿੱਚ ਇੱਥੇ ਆ ਜਾਈਦਾ ਵਿਹਲੇ ਟਾਈਮ।
ਤੇ ਇਹ ਤੁਸੀਂ ਆਪਾਂ ਜਿਹੜੀ ਪਲੇਟ ਲਈ ਹੈ 30 ਰੁਪਏ ਦੀ ਹਾਫ ਪਲੇਟ ਹੈ ਨਾ ਇਹ?
ਹਾਂਜੀ ਹਾਂਜੀ।
ਤੇ ਫੁੱਲ 50 ਰੁਪਏ ਦੀ।
ਫੁੱਲ 50 ਰੁਪਏ।
ਤੇ ਬਚਦਾ ਕਿ ਸੇਵਾ ਹੀ ਆ?
ਨਾ ਵੱਧਦਾ ਵਧੀਆ ਜੀ। ਨਾ ਵਧੀਆ, ਖਰਚਾ ਵੀ ਵਧੀਆ, ਸੇਵਾ ਵੀ ਵਿੱਚ ਹੀ ਬਹੁਤ ਵਧੀਆ।
ਚਲੋ ਵਧੀਆ ਗੱਲ ਆ। ਤੁਸੀਂ ਭਾਈ ਨਾਲ ਹੋ?
ਹਾਂਜੀ।
ਤੁਹਾਡੇ ਵੀ ਇੱਕੋ ਹੀ ਪਿੰਡ?
ਹਾਂਜੀ, ਨਾਲੇ ਰਿਸ਼ਤੇਦਾਰ ਨੇ ਜੀ।
ਅੱਛਾ, ਘਰ ਤੋਂ ਹੀ।
ਉਸ ਦਾ ਵਧੀਆ ਭਾਈ, ਤੁਹਾਡੀ ਕਿਸਮ ਦੀ ਵੈਸੇ ਦੇਖਿਆ ਜਾਵੇ ਇੱਕ ਕਿਸਮ ਦੀ ਸੇਵਾ ਹੀ ਆ। ਤੇ 30-35 ਰੁਪਏ ਵਿੱਚ ਵੀ ਆਉਂਦਾ ਵੀ ਕੀ ਹੈ ਵੈਸੇ ਅੱਜ ਕੱਲ੍ਹ।
ਹਾਂਜੀ ਹਾਂਜੀ।
ਤੇ ਚਲੋ ਵਧੀਆ ਕੰਮ ਕਰ ਰਹੇ ਭਾਈ ਤੁਸੀਂ। ਬਾਕੀ ਜਿੰਨੇ ਵੀ ਇੱਥੋਂ ਲੰਘ ਰਹੇ ਆ ਬੰਦੇ, ਲੁਧਿਆਣੇ ਤੋਂ ਜਾ ਰਹੇ ਆ ਦਿੱਲੀ, ਦੋਰਾਹਾ ਲੰਘ ਕੇ ਮੈਕਡੋਨਲਡ ਲੰਘ ਕੇ ਇਹ ਤੁਹਾਨੂੰ ਗੱਡੀ ਦਿਖੂਗੀ, ਸਟੀਮ ਗੱਡੀ ਖੜੀ ਆ ਖੱਬੇ ਹੱਥ।
ਮੈਕਡੋਨਲਡ ਲੰਘ ਕੇ ਆਉਂਦਾ ਜੀ।
ਆਓ ਭਾਈ, ਜ਼ਰੂਰ ਖਾ ਕੇ ਜਾਓ। ਆ ਲਓ ਜੀ, ਨਾਲ ਆਪਾਂ ਕਰਾਈ ਸੀ ਲੱਸੀ। ਇਹ ਲੱਸੀ ਬਾਈ ਆਪਾਂ ਘਰੋਂ ਤਿਆਰ ਕਰਦੇ ਆ ਕਿ ਦਹੀਂ ਦੀ ਕਾਹਦੀ ਆ, ਚਾਟੀ ਦੀ?
ਦਹੀਂ ਦੀ ਆਈ।
ਦਹੀਂ ਦੀ ਲੱਸੀ ਆ। ਤੇ ਦੇਖਦੇ ਆ ਪੀ ਕੇ ਕੀ ਕਹਿੰਦੀ ਹੁਣ। ਬਹੁਤ ਘੈਂਟ ਆ ਬਾਈ, ਸਹੀ ਆ। ਆਪਾਂ ਇੱਕ ਚਮਚਾ ਕੁ ਰਾਜਮਾ ਪਵਾਇਆ ਸੀਗਾ, ਇਹ ਵੀ ਚੈੱਕ ਕਰ ਲਈਏ ਕੀ ਕਹਿੰਦੇ ਆ।
ਥੋੜਾ ਜਿਹਾ ਸਟਰੋਂਗ, ਥੋੜਾ ਜਿਹਾ ਖੱਟਾ। ਇੱਧਰ ਸਾਡੇ ਹੋਮਮੇਡ ਫੂਡ ਬਾਈ ਹੁਣਾਂ ਦਾ ਜਿਹੜਾ ਮੈਨੂ ਆ, ਇਹ ਆ।
ਦੋਨੋਂ ਚੀਜ਼ਾਂ ਠੀਕ ਆ, ਰਾਜਮਾ ਵੀ, ਕੜੀ ਵੀ ਤੇ ਚੌਲ, ਲੱਸੀ ਵੀ।
ਇਸ ਵਾਰ ਛੁੱਟੀ ਹੁੰਦੀ ਬਾਈ ਹੁਣਾਂ ਦੀ। ਤੇ ਇੱਧਰ ਸਾਡਾ ਭਰਾ ਸਾਡਾ ਵਲੌਗ ਬਣਾ ਰਿਹਾ ਇਕੱਲਾ ਹੀ। ਬਾਈ, ਕੀ ਹਾਲ ਆ?
ਬਹੁਤ ਵਧੀਆ ਜੀ ਭਾਈ, ਬਹੁਤ ਘੈਂਟ ਆ, ਘਰ ਵਰਗਾ ਹੀ ਸਵਾਦ ਆ ਸੇਮ।
ਕਿਵੇਂ ਲੱਗਾ? ਹੁਣ ਤੁਸੀਂ ਪਹਿਲਾਂ ਕੜੀ ਚੌਲ ਖਾਦੇ, ਹੁਣ ਰਾਜਮਾ ਲੱਗ ਪਏ ਹੈ।
ਉਹ ਮੈਂ ਰਾਜਮਾ ਇੱਕ ਪਵਾਇਆ ਸੀਗਾ ਚਮਚਾ ਕੁ, ਮੈਂ ਕਿਹਾ ਦੇਖੀਏ ਕੀ ਕਹਿੰਦਾ ਆ।
ਕਿਵੇਂ ਲੱਗਾ ਫਿਰ?
ਬਹੁਤ ਘੈਂਟ ਆ।
ਲੱਸੀ ਕਿਵੇਂ ਆ?
ਲੱਸੀ ਵੀ ਘਰ ਵਰਗੀ ਆ, ਪੂਰੀ ਪੂਰੀ ਜ਼ਬਰਦਸਤ, ਕੋਈ ਹੈ ਨਹੀਂ ਇੱਦਾਂ ਦੀ ਕੋਈ ਆਈਟਮ।
ਪੂਰੀ ਜ਼ਬਰਦਸਤ, ਕਿਆ ਬਾਤ ਆ। ਤੁਸੀਂ ਹੁਣ ਆਪਣਾ ਵਲੌਗ ਪੂਰਾ ਕਰੋ ਜਦ ਤੱਕ ਇੱਧਰ ਬਾਈ ਹੁਣਾਂ ਨਾਲ ਗੱਲ ਕਰ ਲਈਏ।
ਤੇ ਆਪਾਂ ਜਿਹੜੀ ਲੱਸੀ ਮੰਗਾਈ ਸੀ, ਇਹ ਵੀ ਪੂਰੀ ਘਰ ਵਰਗਾ ਸਵਾਦ ਆ।
ਆ ਰਹੇ ਬਾਈ
ਮੁੱਕ ਦੀ ਗੱਲ ਇਹ ਹੈ ਕਿ ਭਾਈ ਇੱਥੇ ਰੁਕੋ, ਖਾਓ ਪੀਓ, ਜਾ ਕੇ ਨਿਕਲੋ। ਆ ਫਾਲਤੂ ਚੀਜ਼ਾਂ ਖਾਣੀਆਂ ਬੰਦ ਕਰ ਦਿਓ, ਫਾਸਟ ਫੂਡ ਲਟਰਮ ਪਟਰਮ, ਤੇ ਹੁਣ ਤੋਂ ਬੰਦੇ ਬਣ ਜਾਓ ਤੇ ਚੱਜ ਦੀ ਚੀਜ਼ਾਂ ਖਾਣੀ ਸ਼ੁਰੂ ਕਰੋ।
ਪਹਿਲਾਂ ਪਿੱਛੇ ਕੀ ਆ
ਹਾਂਜੀ ਭਾਜੀ, ਮੇਰਾ ਤਾਂ ਹੋ ਗਿਆ ਢਿੱਡ ਫੁੱਲ।
ਜੀ?
ਚੌਲ ਖਾਦੇ, ਹਾਫ ਹੀ ਲਈ ਸੀ ਆਪਾਂ ਤਾਂ, ਦੋਨਾਂ ਦਾ ਕੰਮ ਸਰ ਗਿਆ।
ਆਪ ਹੀ ਹਾਂ,
ਲੱਸੀ ਪੀ ਲਈ ਪੂਰਾ ਗਲਾਸ ਤੇ ਗੱਲਬਾਤ ਐ ਓਕੇ ਹੋ ਗਈ ਆ। ਇੱਧਰ ਫੌਜੀ ਸਾਹਿਬ ਹੁਣੀ ਵੀ ਚੌਲ ਖਾ ਕੇ ਹਟੇ ਆ। ਚਲੋ ਤੇ ਚਲੋ ਠੀਕ ਆ ਭਾਜੀ, ਮਿਲਦੇ ਆ ਆਪਾਂ। ਹੁਣ ਚੱਲਦੇ ਆ ਅਸੀਂ ਜਾਣਾ ਅਸੀਂ ਪਟਿਆਲੇ, ਇਹੀ ਕੋਈ ਚੀਜ਼ਾਂ ਸਰਚ ਕਰਨ ਚੱਲੇ ਸੀਗੇ, ਤੁਹਾਨੂੰ ਇੱਥੇ ਹੀ ਮਿਲ ਗਿਆ।
ਠੀਕ ਹੈ ਜੀ।
ਤੇ ਚਲੋ ਆਉਂਦੇ ਜਾਂਦੇ ਤੁਹਾਡੇ ਕੋਲ ਫੇਰ ਨੈਕਸਟ ਟਾਈਮ ਵੀ ਆਵਾਂਗੇ ਜ਼ਰੂਰ। ਚਲੀਏ ਭਾਜੀ ਫਿਰ।
ਬਿਲਕੁਲ ਭਾਜੀ, ਬਿਲਕੁਲ ਚੱਲੀਏ ਜੀ।
ਆਪ ਲੱਸੀ ਤੁਹਾਡੀ ਮੈਂ ਇਕੱਲੇ ਨੇ ਪੀ ਲਈ ਸਾਰੀ।
ਬਹੁਤ ਮਾੜੀ ਗੱਲ ਆ।
ਇੱਕ ਗਲਾਸ ਹੋਰ ਲੱਸੀ ਬਣਾ ਦੇ ਮੇਰਾ ਭਰਾ, ਸੇਮ ਉਹਦੇ ਵਰਗੀ।
ਹਾਂਜੀ।
ਪੂਰਾ ਸੈਟਅਪ ਗੱਡੀ 'ਚ ਹੀ ਰੱਖਿਆ ਆ। ਮੂਹਰੇ ਮੂਹਰੇ ਲੱਸੀ ਪਈ ਆ, ਪਿੱਛੇ ਡਿੱਗੀ 'ਚ ਪਿਆ ਇਹਨਾਂ ਦਾ ਸਮਾਨ ਤੇ ਚੌਲ, ਰਾਜਮਾ ਤੇ ਕੜੀ। ਆ ਹੈਗੀ ਬਾਈ ਹੁਣ ਦੀ ਰੇਟ ਲਿਸਟ। ਕੜੀ ਚੌਲ ਰਾਜਮਾ 30, 35, 50, 60, 70, 80 ਤੇ ਐਤਵਾਰ ਬੰਦ ਰਹਿੰਦੀ ਆ। ਤੇ ਚਲੋ ਹੁਣ ਆਪਾਂ ਚੱਲ। ਓ ਬਾਈ ਨਜ਼ਾਰਾ ਆ ਗਿਆ ਲੱਸੀ ਤੇ ਨਾਲ ਕੜੀ ਚੌਲ ਖਾ ਕੇ।